ਆਮ ਆਦਮੀ ਪਾਰਟੀ ਨੇ jalandhar ਉਪ ਚੋਣ ਦੇ ਵਿੱਚ ਵੱਡੀ ਜਿੱਤ ਹਾਸਲ ਕੀਤੀ ਹੈ ਤੇ ਸੈਂਤੀ ਹਜ਼ਾਰ ਤਿੰਨ ਸੌ ਪੱਚੀ ਵੋਟਾਂ ਦੇ ਨਾਲ ਇਸ ਮੁਕਾਬਲੇ ਦੇ ਵਿੱਚ ਇੱਕ ਪਾਸੜ ਜਿੱਤ ਹਾਸਲ ਕਰਕੇ ਆਮ ਆਦਮੀ ਪਾਰਟੀ ਨੇ ਇਹ ਸੀਟ ਹਾਸਲ ਕੀਤੀ ਹੈ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਤੇ ਨਿਸ਼ਾਨੇ ਸਾਧੇ ਨੇ Sushil Kumar Rinku, ਜੋ ਕਿ ਲੋਕ ਸਭਾ ਦੇ ਵਿੱਚ ਚੋਣ ਹਾਰ ਗਏ ਸੀ, ਭਾਜਪਾ ਦੇ ਉਮੀਦਵਾਰ ਸਨ। ਇਸ ਤੋਂ ਪਹਿਲਾਂ ਉਹ ਆਮ ਆਦਮੀ ਪਾਰਟੀ ਦੇ ਉਪ ਚੋਣ ਜਿੱਤ ਕੇ ਸੰਸਦ ਮੈਂਬਰ ਵੀ ਰਹਿ ਚੁੱਕੇ ਨੇ। ਪਰ ਹੁਣ ਜਦੋਂ ਆਮ ਆਦਮੀ ਪਾਰਟੀ ਨੇ ਇੰਨੀ ਵੱਡੀ ਜਿੱਤ ਹਾਸਲ ਕਰ ਲਈ ਹੈ ਤਾਂ Sushil Kumar Rinku ਨੂੰ ਜਿੱਤ ਪਚ ਨਹੀਂ ਰਹੀ ਹੈ। ਉਹਨਾਂ ਨੇ ਅੱਠ ਵੱਡੇ ਕਾਰਨ ਆਮ ਆਦਮੀ ਪਾਰਟੀ ਦੀ ਜਿੱਤ ਦੇ ਦੱਸੇ ਨੇ, ਭਾਵ ਅੱਠ ਇਲਜ਼ਾਮ ਆਮ ਆਦਮੀ ਪਾਰਟੀ ਉੱਤੇ ਲਾਏ ਨੇ ਕਿ ਕਿਹਨਾਂ ਕਾਰਨਾਂ ਕਰਕੇ ਆਮ ਆਦਮੀ ਪਾਰਟੀ jalandhar ਦੇ ਵਿੱਚ ਇੱਕ ਪਾਸੜ ਜਿੱਤ ਹਾਸਲ ਕਰ ਸਕੀ ਹੈ। ਇਹਨਾਂ ਅੱਠਾਂ ਕਾਰਨਾਂ ਦੇ ਵਿੱਚ ਉਹਨਾਂ ਨੇ ਜੋ ਲਿਖਿਆ ਤੁਹਾਨੂੰ ਦੱਸ ਦਿੰਦੇ ਹਾਂ। ਫੇਸਬੁੱਕ ਤੇ ਪੋਸਟ ਉਹਨਾਂ ਨੇ ਪਾਈ ਹੈ। ਪਹਿਲਾ ਕਾਰਨ ਸੁਸ਼ੀਲ ਰਿੰਕੂ ਨੇ ਦੱਸਿਆ, ਕੌਂਸਲਰ ਅਤੇ ਕਈ ਹੋਰਨਾਂ ਦੀ ਖਰੀਦ ਫਰੋਖਤ ਕੀਤੀ ਅਤੇ ਅਹੁਦਿਆਂ ਤੇ ਲਾਲਚ ਦਿੱਤੇ ਗਏ, ਕਈਆਂ ਨੂੰ ਖੁਸ਼ ਕਰਨ ਲਈ ਗਨਮੈਨ ਤੱਕ ਦਿੱਤੇ ਗਏ। ਦੂਜਾ ਕਾਰਨ ਉਹਨਾਂ ਨੇ ਦੱਸਿਆ ਕਿ ਲੋਕਾਂ ਨੂੰ ਡਰਾਇਆ ਧਮਕਾਇਆ ਗਿਆ ਕਿ ਢਾਈ ਸਾਲ ਸਰਕਾਰ ਦੇ ਬਾਕੀ ਹਨ, ਲੋਕਾਂ ਵਿੱਚ ਦਹਿਸ਼ਤ ਪੈਦਾ ਕੀਤੀ ਗਈ। ਤੀਜਾ ਕਾਰਨ ਸੁਸ਼ੀਲ ਰਿੰਕੂ ਨੇ ਦੱਸਿਆ ਕਿ ਵੋਟਰਾਂ ਨੂੰ ਪ੍ਰਭਾਵਿਤ ਕਰਨ ਲਈ ਪੈਸਾ, ਸ਼ਰਾਬ, ਰਾਸ਼ਨ, ਸੂਟ ਵੰਡੇ ਗਏ। ਚੌਥਾ ਕਾਰਨ ਸਰਕਾਰੀ ਮਸ਼ੀਨਰੀ ਅਤੇ ਸਰਕਾਰੀ ਤੰਤਰ ਦੀ ਪੂਰੀ ਦੁਰਵਰਤੋਂ ਕੀਤੀ ਗਈ। ਪੰਜਵਾਂ ਕਾਰਨ ਨੱਬੇ ਐਮਐਲਏ, ਪੈਂਤੀ ਚੇਅਰਮੈਨਾਂ ਨੇ ਹਲਕਾ ਵੈਸਟ ਵਿੱਚ ਪੂਰਾ ਗਦਰ ਮਚਾ ਕੇ ਰੱਖਿਆ। ਛੇਵਾਂ ਕਾਰਨ ਚੋਣਾਂ ਵਿੱਚ ਚੋਣਾਂ ਵਾਲੇ ਦਿਨ ਤੱਕ ਬਾਹਰੋਂ ਆਏ ਬੰਦੇ ਵੋਟਰਾਂ ਨੂੰ ਡਰਾਉਂਦੇ ਧਮਕਾਉਂਦੇ ਤੇ ਪੈਸੇ ਵੰਡਦੇ ਰਹੇ। ਸੱਤਵਾਂ ਕਾਰਨ ਕੁੱਲ ਮਿਲਾ ਕੇ ਪੂਰੀ ਤਰ੍ਹਾਂ ਲੋਕਤੰਤਰ ਦਾ ਘਾਣ ਕੀਤਾ ਗਿਆ। ਅੱਠਵਾਂ ਕਾਰਨ ਚੋਣ ਕਮਿਸ਼ਨ ਦੀਆਂ ਹਦਾਇਤਾਂ ਛਿੱਕੇ ਟੰਗ ਕੇ ਬੇਹਿਸਾਬ ਖਰਚ ਕੀਤਾ ਗਿਆ। ਮਗਰ ਫਿਰ ਵੀ ਸ਼ੀਤਲ ਅੰਗੁਰਾਲ ਬੜੀ ਦਲੇਰੀ ਨਾਲ ਲੜਿਆ ਤੇ ਸਾਰੀ ਸਰਕਾਰ ਦੀਆਂ ਚੀਕਾਂ ਕਢਾ ਕੇ ਰੱਖੀਆਂ। ਕੁੱਲ ਮਿਲਾ ਕੇ ਇਹ ਜਿੱਤ ਨਹੀਂ, ਲੋਕਤੰਤਰ ਦੀ ਹੱਤਿਆ ਹੈ। ਇਹ ਅੱਠ ਵੱਡੇ ਇਲਜ਼ਾਮ ਆਮ ਆਦਮੀ ਪਾਰਟੀ ਮੁੱਖ ਮੰਤਰੀ bhagwant mann ਦੇ ਉੱਤੇ ਸੁਸ਼ੀਲ ਕੁਮਾਰ ਰਿੰਕੂ ਭਾਜਪਾ ਦੇ ਲੀਡਰ ਦੇ ਵੱਲੋਂ ਲਾਏ ਗਏ ਨੇ। ਉਹਨਾਂ ਨੇ ਸਿੱਧੇ ਤੌਰ ਤੇ ਇਸ ਚੋਣ ਦੇ ਵਿੱਚ ਧਾਂਦਲੀਆਂ ਕਰਨ, ਧਮਕੀਆਂ ਦੇਣ, ਪੈਸੇ ਵੰਡਣ ਅਤੇ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਕਰਨ ਦੇ ਵੱਡੇ ਇਲਜ਼ਾਮ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਲਗਾ ਦਿੱਤੇ ਨੇ। ਹਾਰੇ ਹੋਏ ਰਿੰਕੂ ਅਤੇ ਸ਼ੀਤਲ ਅੰਗੁਰਾਲ ਹੁਣ ਇਸ ਤਰ੍ਹਾਂ ਦੇ ਇਲਜ਼ਾਮਾਂ ਦੇ ਨਾਲ ਹੀ ਆਪਣੇ ਆਪ ਨੂੰ ਸਹਾਰਾ ਦੇਣ ਦੀ ਕੋਸ਼ਿਸ਼ ਕਰਦੇ ਰਹਿਣਗੇ, ਕਿਉਂਕਿ ਆਮ ਆਦਮੀ ਪਾਰਟੀ ਜੋ ਕਿ ਲੋਕ ਸਭਾ ਚੋਣਾਂ ਦੇ ਵਿੱਚ ਤੀਜੇ ਨੰਬਰ ਤੇ ਰਹੀ ਸੀ, ਸਿਰਫ ਪੰਦਰਾਂ ਹਜ਼ਾਰ ਵੋਟ ਇਸ ਹਲਕੇ ਦੇ ਵਿੱਚੋਂ ਪਈ ਸੀ, ਇਸ ਵਾਰ ਪਚਵੰਜਾ ਹਜ਼ਾਰ ਤੋਂ ਵੱਧ ਵੋਟਾਂ ਜ਼ਿਮਨੀ ਚੋਣ ਦੇ ਵਿੱਚ ਲੈ ਗਈ ਹੈ ਤੇ ਜਿਹੜੀ ਕਾਂਗਰਸ ਪਾਰਟੀ ਪਹਿਲੇ ਨੰਬਰ ਤੇ ਰਹੀ ਸੀ ਉਹ ਤੀਸਰੇ ਨੰਬਰ ਤੇ ਰਹਿ ਗਈ ਹੈ ਇਹਨਾਂ ਚੋਣਾਂ ਦੇ ਵਿੱਚ। ਤਾਂ ਜੇ ਭਾਜਪਾ ਦੀ ਗੱਲ ਕੀਤੀ ਜਾਵੇ ਦੂਜੇ ਨੰਬਰ ਤੇ ਰਹੀ ਹੈ, ਪਰ ਵੋਟ ਬਹੁਤ ਜ਼ਿਆਦਾ ਘਟ ਗਈ ਹੈ। ਆਮ ਆਦਮੀ ਪਾਰਟੀ ਵੱਡੀ ਜਿੱਤ ਹਾਸਲ ਕਰਕੇ ਇਸ ਮੈਦਾਨ ਨੂੰ ਜਿੱਤ ਕੇ ਫਤਿਹ ਕਰਕੇ ਫਿਰ ਤੋਂ ਆਪਣੀ ਸੀਟ ਹਾਸਲ ਕਰ ਚੁੱਕੀ ਹੈ। ਸ਼ੀਤਲ ਅੰਗੁਰਾਲ ਜਿਨ੍ਹਾਂ ਦੇ ਕਰਕੇ ਇਹ ਚੋਣ ਹੋਈ, ਜਿਹੜਿਆਂ ਨੇ ਅਸਤੀਫਾ ਦੇ ਕੇ ਭਾਜਪਾ ਨੂੰ ਜੁਆਇਨ ਕੀਤਾ, ਉਹੀ ਭਾਜਪਾ ਵਿੱਚ ਜਾ ਕੇ ਬੁਰੀ ਤਰ੍ਹਾਂ ਹਾਰੇ ਨੇ ਤੇ ਆਮ ਆਦਮੀ ਪਾਰਟੀ ਨੇ ਫਿਰ ਤੋਂ ਲੋਕਾਂ ਦੇ ਵਿੱਚ ਆਪਣਾ ਆਧਾਰ ਬਣਾ ਕੇ ਇਸ ਸੀਟ ਨੂੰ ਜਿੱਤਿਆ ਹੈ। ਤੇ ਆਮ ਆਦਮੀ ਪਾਰਟੀ ਦੇ ਲੀਡਰਾਂ ਵੱਲੋਂ ਹੁਣ ਦਾਅਵਾ ਕੀਤਾ ਜਾ ਰਿਹਾ ਕਿ ਸ਼ੀਤਲ ਅੰਗੁਰਾਲ ਨੇ ਲੋਕਾਂ ਨੂੰ ਧੋਖਾ ਦਿੱਤਾ ਸੀ, ਪਰ ਲੋਕ ਉਹਨਾਂ ਦੀਆਂ ਗੱਲਾਂ ਵਿੱਚ ਨਹੀਂ ਆਏ ਤੇ ਆਮ ਆਦਮੀ ਪਾਰਟੀ, ਜਿਸ ਤੇ ਦੋ ਹਜ਼ਾਰ ਬਾਈ 'ਚ ਵੀ ਭਰੋਸਾ ਕਰਕੇ ਲੋਕਾਂ ਨੇ ਵਿਧਾਇਕ ਜਿਤਾਇਆ, ਉਹਨਾਂ ਨੇ ਹੀ ਫਿਰ ਤੋਂ ਆਮ ਆਦਮੀ ਪਾਰਟੀ ਤੇ ਮੋਹਰ ਲਾ ਦਿੱਤੀ ਹੈ ਕਿ ਆਮ ਆਦਮੀ ਪਾਰਟੀ ਨੇ, ਸਰਕਾਰ ਨੇ ਚੰਗੇ ਕੰਮ ਕੀਤੇ ਨੇ ਤੇ ਚੰਗੇ ਕੰਮਾਂ ਦਾ ਸਿਲਾ ਲੋਕਾਂ ਨੇ ਉਹਨਾਂ ਨੂੰ ਫਿਰ ਤੋਂ ਵੋਟਾਂ ਵਿੱਚ ਵੱਡੀ ਲੀਡ ਜਿਹੜੀ ਹੈ ਦਵਾ ਕੇ, ਜਿੱਤ ਦਵਾ ਕੇ ਦੇ ਦਿੱਤਾ ਤੇ ਮੁੱਖ ਮੰਤਰੀ ਦੇ bhagwant mann ਦੇ ਕੰਮਾਂ ਤੇ ਮੋਹਰ ਲਗਾ ਦਿੱਤੀ ਹੈ। ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਆਪਣੇ ਗੁਣਗਾਨ ਕੀਤੇ ਜਾ ਰਹੇ ਨੇ। ਦੂਜੇ ਪਾਸੇ ਜੋ ਸੁਸ਼ੀਲ ਰਿੰਕੂ ਭਾਜਪਾ ਦੇ ਲੀਡਰ ਨੇ, ਉਹਨਾਂ ਨੇ ਵੱਡੇ ਅੱਠ ਇਲਜ਼ਾਮ ਸਰਕਾਰ ਤੇ ਇਸ ਚੋਣ ਦੇ ਜਿੱਤਣ ਦੇ ਲਗਾ ਦਿੱਤੇ ਨੇ ਕਿ ਇਹਨਾਂ ਕਾਰਨਾਂ ਕਰਕੇ ਸਰਕਾਰ ਜਿੱਤ ਸਕੀ ਹੈ। ਤੁਹਾਡੇ ਮੁਤਾਬਕ ਸੁਸ਼ੀਲ ਰਿੰਕੂ ਦੇ ਇਲਜ਼ਾਮਾਂ ਵਿੱਚ ਕੋਈ ਦਮ ਹੈ ਜਾਂ ਫਿਰ ਆਮ ਆਦਮੀ ਪਾਰਟੀ ਨੇ ਜਿਸ ਤਰੀਕੇ ਦੇ ਨਾਲ ਪ੍ਰਚਾਰ ਕੀਤਾ, ਜਿਸ ਤਰੀਕੇ ਨਾਲ ਉਹਨਾਂ ਦਾ ਦਾਅਵਾ ਕੰਮ ਕੀਤੇ, ਉਹਨਾਂ ਦੇ ਆਧਾਰ ਤੇ ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ? ਆਪਣੀ ਰਾਏ ਜ਼ਰੂਰ ਦਿਓ। ਬਾਕੀ ਅਪਡੇਟਸ ਦੇ ਲਈ ਜੁੜੇ ਰਹੋ ਕਾਰਨਰ ਟਾਕਸ ਤੇ punjabinews ਕਾਰਨਰ ਦੇ ਨਾਲ।